ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਹੀ ਰਾਗ ਵਿੱਚ ਫਰਮਾਨ ਕਰ ਰਹੇ ਹਨ। ਸੋਹੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਗੁਰੂ ਸਾਹਿਬ ਜੀ ਗੁਰੂ ਪਿਆਰਿਓ ਫਰਮਾਨ ਕਰਦੇ ਨੇ, ਸਿਮਰਤ ਵੇਦ ਭਾਵ ਕਿ 27 ਸਿਮਰਤੀਆਂ ਤੇ 4 ਵੇਦ, 18 ਪੁਰਾਨ ਤੇ ਹੋਰ ਧਾਰਮਿਕ ਗ੍ਰੰਥ ਪੋਥੀਆਂ ਇਹ ਪੁਕਾਰ ਪੁਕਾਰ ਕੇ ਕਹਿੰਦੀਆਂ ਹਨ, ਭਾਵ ਕਿ ਉੱਚੀ ਆਵਾਜ਼ ਦੇ ਨਾਲ ਸਾਰੇ ਧਾਰਮਿਕ ਗ੍ਰੰਥ ਕਹਿੰਦੇ ਨੇ ਕਿ ਨਾਮ ਤੋਂ ਬਿਨਾਂ ਸਭ ਗੱਲਾਂ, ਭਾਵ ਕਿ ਜਿੰਨੇ ਵੀ ਕਰਮ ਕਾਂਡ ਕਰਨੇ ਨੇ ਸਾਰੇ ਝੂਠੇ ਨੇ, ਤੁੱਛ ਨੇ, ਕਿਉਂਕਿ ਜੀਵ ਕਰਮ ਕਾਂਡਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ। ਇਹ ਕਰਮ ਕਰ ਲਈਏ, ਪੁੰਨ ਦਾਨ ਕਰ ਲਈਏ, ਸ਼ਾਇਦ ਸਾਡਾ ਭਲਾ ਹੋ ਜਾਵੇਗਾ। ਨਹੀਂ ਗੁਰੂ ਪਿਆਰਿਓ, ਜਿੰਨੇ ਵੀ ਧਾਰਮਿਕ ਗ੍ਰੰਥ ਨੇ ਕਹਿੰਦੇ ਨੇ ਭਾਈ ਨਾਮ ਜਪਣਾ ਜ਼ਰੂਰੀ ਹੈ, ਨਾਮ ਤੋਂ ਬਿਨਾਂ ਸਾਰੀਆਂ ਗੱਲਾਂ ਛੋਟੀਆਂ ਨੇ। ਔਰ ਜਿਹੜੇ ਜੀਵ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ ਔਰ ਪੁਕਾਰ ਪੁਕਾਰ ਕੇ ਕਹਿੰਦੇ ਨੇ ਆਹ ਕਰਮ ਕਰੋ, ਇਸ ਤਰ੍ਹਾਂ ਕਰੋ, ਉਹਨਾਂ ਦੀਆਂ ਗੱਲਾਂ ਸਾਰੀਆਂ ਝੂਠੀਆਂ ਨੇ, ਛੋਟੀਆਂ ਨੇ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਨਾਮ ਦਾ ਨਿਧਾਨਾ ਭਾਵ ਕਿ ਖਜ਼ਾਨਾ ਗੁਰੂ ਪਿਆਰਿਓ ਭਗਤਾਂ ਦੇ ਹਿਰਦੇ ਦੇ ਵਿੱਚ ਵਸਦਾ, ਜੋ ਗੁਰੂ ਦੇ ਭਗਤ ਹਨ, ਪਾਰ ਬ੍ਰਹਮ ਦੇ ਭਗਤ ਹਨ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਜਨਮ ਮਰਨ ਦਾ ਦੁੱਖ ਅਤੇ ਮੋਹ ਦਾ ਦੁੱਖ ਇਹ ਗੁਰੂ ਦੀ ਸਤ ਸੰਗਤ ਕਰਨ ਦੇ ਨਾਲ, ਜਿਵੇਂ ਆਪ ਸਰਬੱਤ ਸੰਗਤਾਂ ਬਿਰਾਜੇ ਹੋ ਨਾ, ਬੈਠੇ ਹੋ, ਸਤ ਸੰਗਤ ਕਰ ਰਹੇ ਹੋ, ਇਸ ਤਰ੍ਹਾਂ ਸੰਗਤ ਕਰਨ ਦੇ ਨਾਲ ਇਹ ਦੁੱਖ ਦਲਿੱਦਰ ਜਨਮ ਮਰਨ ਦੇ ਔਰ ਸਾਡੇ ਇੱਥੋਂ ਦੇ ਦੁੱਖ, ਸਰੀਰਕ ਦੁੱਖ, ਅੰਦਰੂਨੀ ਦੁੱਖ, ਇਹ ਸਾਰੇ ਨਾਸ ਹੋ ਜਾਂਦੇ ਹਨ। ਰਹਾਉ ਦਾ ਵਿਸਰਾਮ ਦੇ ਕੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਮੋਹ ਬਾਦ ਅਹੰਕਾਰ ਸਰਪਰ ਰੁੰਨਿਆ।
ਮੋਹ, ਹਰ ਇੱਕ ਜੀਵ ਨੂੰ ਮੋਹ ਹੈ। ਜਿਤਨੇ ਜੀਵ ਨੇ ਸੰਸਾਰ ਦੇ ਵਿੱਚ, ਚਾਹੇ ਪੰਛੀ ਹਨ, ਚਾਹੇ ਜਾਨਵਰ ਹਨ, ਸਾਰਿਆਂ ਨੂੰ ਮੋਹ ਹੈ। ਇਸੇ ਤਰ੍ਹਾਂ ਇਸ ਸੰਸਾਰੀ ਲੋਕਾਂ ਨੂੰ ਮੋਹ ਹੈ ਔਰ ਬੜਾ ਅਹੰਕਾਰ ਹੈ। ਹਰ ਇੱਕ ਬੰਦੇ ਦੇ ਵਿੱਚ ਇੰਨਾ ਅਹੰਕਾਰ ਹੈ, ਜਿਹੜਾ ਬੰਦਾ ਕਦੇ ਅਹੰਕਾਰ ਵੀ ਨਹੀਂ ਨਾ ਕਰਦਾ, ਕਦੇ ਉਹਨੂੰ ਵੇਖਿਆ ਹੀ ਨਹੀਂ ਅਸੀਂ ਅਹੰਕਾਰ ਕਰਦੇ ਨੂੰ, ਗੁਰੂ ਸਾਹਿਬ ਜੀ ਕਹਿੰਦੇ ਉਹਦੇ ਵਿੱਚ ਵੀ ਸੂਖਮ ਅਹੰਕਾਰ ਬੜਾ ਹੁੰਦਾ ਹੈ, ਉਹ ਵੀ ਬੜਾ ਅਹੰਕਾਰ ਨਾਲ ਭਰਿਆ ਹੁੰਦਾ ਹੈ। ਤੇ ਕਈਆਂ ਦਾ ਗੁਰੂ ਪਿਆਰਿਓ ਪ੍ਰਤੱਖ ਅਹੰਕਾਰ ਦਿਸਦਾ ਹੁੰਦਾ ਹੈ। ਕੋਈ ਮਾੜੀ ਜਿਹੀ ਗੱਲ ਕਹਿ ਦਿਓ ਨਾ, ਤੇ ਉਹ ਦੱਸਾਂ ਕਿਵੇਂ ਬੋਲਣਗੇ, ਹੈਂ ਤੂੰ ਮੈਨੂੰ ਇਹ ਗੱਲ ਕਹੀ, ਤੇਰੀ ਹਿੰਮਤ ਕਿਵੇਂ ਪਈ ਮੈਨੂੰ ਇਹ ਗੱਲ ਕਹਿਣ ਦੀ, ਮੈਨੂੰ ਇਸ ਤਰ੍ਹਾਂ ਅੱਗੋਂ ਤੂੰ ਬੋਲਿਆ। ਇੰਨਾ ਹੰਕਾਰ ਕਿ ਭਾਵ ਕਿ ਝਲਕਾਂ ਮਾਰਦਾ ਹੁੰਦਾ, ਹੰਕਾਰ ਚਿਹਰੇ ਤੋਂ ਦਿਸਦਾ ਹੁੰਦਾ ਹੰਕਾਰ, ਔਰ ਉਸ ਦੇ ਬੋਲ ਬਾਣੀ ਦੇ ਵਿੱਚ ਹੰਕਾਰ ਦਿਸਦਾ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਮੋਹ ਮਾਇਆ ਦਾ ਇਹ ਵੀ ਬਾਦ ਹੈ, ਵਿਅਰਥ ਹੈ, ਔਰ ਹੰਕਾਰ ਕਰਨਾ ਵੀ ਵਿਅਰਥ ਹੈ। ਸਰਪਰ ਰੁੰਨਿਆ, ਜਿਹੜੇ ਲੋਕ ਹੰਕਾਰ ਕਰਦੇ ਨੇ, ਹੁਣ ਜਿਨ੍ਹਾਂ ਜਿਨ੍ਹਾਂ ਨੇ ਹੰਕਾਰ ਕੀਤਾ, ਰਾਵਣ ਚਾਰ ਵੇਦ ਦਾ ਪਾਠੀ ਸੀ, ਬੜਾ ਸਿਆਣਾ ਮਨੁੱਖ ਸੀ, ਬੜਾ ਵਿਦਵਾਨ ਸੀ, ਬੜਾ ਬਲ ਵਾਲਾ ਸੀ, ਪਰ ਉਸ ਨੇ ਵੀ ਹੰਕਾਰ ਕੀਤਾ ਤੇ ਸਾਰਾ ਕੁਝ ਨਾਸ ਕਰ ਲਿਆ, ਰਾਜ ਭਾਗ ਜਾਂਦਾ ਰਿਹਾ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਕਿ ਭਾਈ ਇਹ ਮੋਹ ਤੋਂ ਵੀ ਬਚਣਾ ਚਾਹੀਦਾ ਹੈ, ਇਹ ਵੀ ਵਿਅਰਥ ਹੈ। ਔਰ ਹੰਕਾਰ ਵੀ ਜਿਹੜੇ ਜੀਵ ਕਰਦੇ ਨੇ, ਅੱਜ ਤੱਕ ਉਹ ਰੋਏ ਨੇ, ਹੱਸੇ ਨਹੀਂ ਕਦੇ ਜਾਂ ਖੁਸ਼ ਨਹੀਂ ਹੋਏ। ਜਿਨ੍ਹਾਂ ਨੇ ਹੰਕਾਰ ਕੀਤਾ ਨਾ ਇਸ ਦੁਨੀਆ ਦੇ ਵਿੱਚ, ਸਾਰੇ ਇਸ ਦੁਨੀਆ ਤੋਂ ਰੋਂਦੇ ਗਏ, ਰੋਂਦੇ ਰੋਂਦੇ, ਨਾਮ ਤੋਂ ਬਿਨਾਂ ਸਾਰੇ ਜੀਵ ਰੋਂਦੇ ਹੀ ਇੱਥੋਂ ਜਾਂਦੇ ਨੇ। ਸੁਖ ਨਾ ਪੈਣ ਮੂਲ ਨਾਮ ਵਿਛੁੰਨਿਆ, ਸੁਖ ਕਦੇ ਨਹੀਂ ਪਾਉਂਦੇ ਜੀਵ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਿਛੜੇ ਨੇ, ਭਾਵ ਕਿ ਉਹਦੇ ਚਰਨ ਕਮਲਾਂ ਨਾਲੋਂ ਵਿਛੜ ਚੁੱਕੇ ਨੇ, ਗੁਰੂ ਦੇ ਲੜ ਨਹੀਂ ਜਿਹੜੇ ਜੀਵ ਲੱਗੇ, ਉਹ ਕਦੇ ਸੁਖ ਨਹੀਂ ਪਾਉਂਦੇ, ਸਦਾ ਉਹ ਦੁੱਖ ਹੀ ਪਾਉਂਦੇ ਨੇ ਜਿਹੜੇ ਵਿਛੜੇ ਹੋਏ ਗੁਰੂ ਤੋਂ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਇਹ ਜੀਵ ਕਰਦਾ ਮੇਰੀ ਮੇਰੀ। ਪੁੱਛ ਲਓ ਆ ਘਰ ਕਿਹਦਾ? ਮੇਰਾ। ਆ ਜ਼ਮੀਨ ਕਿਹਦੀ? ਮੇਰੀ। ਆ ਪੁੱਤ ਕਿਹਦਾ? ਮੇਰਾ। ਆ ਜਾਇਦਾਦ ਆ ਗੱਡੀ ਕਿਹਦੀ ਹੈ? ਮੇਰੀ। ਮੇਰੀ ਮੇਰੀ ਜੀਵ ਕਰਦਾ ਰਹਿੰਦਾ, ਕਦੇ ਨਹੀਂ ਕਿਹਾ ਕਿ ਪਰਮਾਤਮਾ ਇਹ ਤੇਰੀ ਚੀਜ਼ ਹੈ, ਮੇਰਾ ਕੁਝ ਵੀ ਨਹੀਂ।
ਇਹ ਸਭ ਕੁਝ ਤੇਰਾ ਹੈ। ਜਿਨ੍ਹਾਂ ਨੇ ਕਿਹਾ ਹੈ ਨਾ, ਭਗਤ ਕਬੀਰ ਜੀ ਕਹਿੰਦੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਿਨ੍ਹਾਂ ਨੇ ਇਹ ਰੀਤੀ ਅਪਣਾਈ, ਇਹ ਮਰਿਆਦਾ ਅਪਣਾਈ ਹੈ ਨਾ, ਉਹਨਾਂ ਨੇ ਪਰਮਾਤਮਾ ਨੂੰ ਪਾਇਆ। ਅਸੀਂ ਸੰਸਾਰੀ ਜੀਵ ਮੇਰੀ ਮੇਰੀ ਕਰਦੇ ਹਾਂ, ਮੇਰੀ ਮੇਰੀ ਕਰਦੇ ਜਨਮ ਗਇਓ। ਇਸ ਜੀਵ ਦਾ ਜਨਮ ਜਿਹੜਾ ਹੈ ਨਾ, ਇਹ ਅਮੋਲਕ ਜਨਮ ਹੁੰਦਾ ਇੱਕ, ਤੇ ਮੇਰੀ ਮੇਰੀ ਕਰਦਿਆਂ ਇਹ ਬੰਧਨਾਂ ਦੇ ਵਿੱਚ ਬੱਝ ਜਾਂਦਾ ਹੈ, ਕਦੇ ਵੀ ਛੁਟਕਾਰਾ ਨਹੀਂ ਪਾਉਂਦਾ। ਨਰਕ ਸੁਰਗ ਅਵਤਾਰ ਮਾਇਆ ਧੰਦਿਆ, ਆਉਣ ਜਾਣ ਦਾ ਦੁੱਖ, ਕਦੇ ਆ ਗਿਆ ਇਸ ਦੁਨੀਆ ਵਿੱਚ, ਕਦੇ ਚਲਿਆ ਗਿਆ, ਇਸ ਤਰ੍ਹਾਂ ਆਉਂਦਾ ਜਾਂਦਾ ਰਹਿੰਦਾ ਹੈ ਤੇ ਮਾਇਆ ਦੇ ਧੰਦਿਆਂ ਦੇ ਵਿੱਚ ਆਪਣਾ ਅਮੋਲਕ ਜੀਵਨ ਵਿਅਰਥ ਗਵਾ ਕੇ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ, ਧੰਦਿਆਂ ਦੇ ਵਿੱਚ ਫਸਿਆ ਹੋਇਆ ਜੀਵ। ਸੋਧਤ ਸੋਧਤ ਸੋਧ ਤਤ ਵਿਚਾਰਿਆ। ਗੁਰੂ ਸਾਹਿਬ ਜੀ ਕਹਿੰਦੇ ਅਸੀਂ ਸੋਧ ਸੋਧ ਕੇ, ਪੜਤਾਲ ਕਰ ਕਰਕੇ, ਵਿਚਾਰ ਵਿਚਾਰ ਕੇ ਇਹ ਤੱਤ ਕੱਢਿਆ ਹੈ ਕਿ ਨਾਮ ਬਿਨਾ ਸੁਖ ਨਾਹਿ ਸਰ ਪਰਹਾਰਿਆ। ਪਰਮਾਤਮਾ ਦੇ ਨਾਮ ਤੋਂ ਬਿਨਾ ਸੁਖ ਨਹੀਂ। ਸਾਰੇ ਜੀਵ ਇਸ ਦੁਨੀਆ ਤੋਂ ਆਪਣੀ ਜੀਵਨ ਬਾਜੀ ਨੂੰ ਹਾਰ ਕੇ ਜਾਂਦੇ ਨੇ। ਜਿਹੜੇ ਨਾਮ ਜਪਦੇ ਨੇ ਉਹ ਜਿੱਤ ਕੇ ਜਾਂਦੇ ਨੇ, ਬਾਕੀ ਸਾਰੇ ਜੀਵ ਹਾਰ ਕੇ ਜਾਂਦੇ ਨੇ। ਆਵੇ ਜਾਹੇ ਅਨੇਕ ਮਰ ਮਰ ਜਨਮ ਤੇ, ਇਸ ਦੁਨੀਆ ਦੇ ਵਿੱਚ ਅਨੇਕਾਂ ਜੀਵ ਆਉਂਦੇ ਨੇ, ਅਨੇਕਾਂ ਜੀਵ ਮਰ ਮਰ ਕੇ ਇੱਥੋਂ ਤੁਰੇ ਜਾਂਦੇ ਨੇ। ਬਿਨ ਬੁੱਝੇ ਸਭ ਵਾਦ ਜੋਨੀ ਭਰਮ ਤੇ, ਜਿੰਨਾ ਚਿਰ ਬੁਝਾਰਤ ਨੂੰ ਬੁੱਝਦੇ ਨਹੀਂ ਕਿ ਪਰਮਾਤਮਾ ਤਾਂ ਸਾਡੇ ਅੰਦਰ ਹੀ ਬੈਠਾ ਹੈ, ਓਨਾ ਚਿਰ ਗੁਰੂ ਪਿਆਰਿਓ ਇਹ ਜੋ ਵੀ ਗੱਲਾਂ ਜੀਵ ਕਰਦੇ ਨੇ, ਜੋ ਵੀ ਕਰਮ ਕਰਦੇ ਨੇ, ਸਭ ਵਾਦ ਹੈ, ਵਿਅਰਥ ਹੈ ਤੇ ਜੋਨੀਆਂ ਦੇ ਵਿੱਚ ਭਰਮਦੇ ਹੀ ਰਹਿੰਦੇ ਨੇ, ਭਾਵ ਕਿ ਮੁੜ ਮੁੜ ਕੇ ਆਉਂਦੇ ਜਾਂਦੇ ਹੀ ਰਹਿੰਦੇ ਨੇ, ਛੁਟਕਾਰਾ ਨਹੀਂ ਹੁੰਦਾ, ਮੁਕਤੀ ਨਹੀਂ ਹੁੰਦੀ, ਗੁਰੂ ਦੇ ਚਰਨ ਕਮਲਾਂ ਵਿਖੇ ਨਹੀਂ ਸਮਾਉਂਦੇ। ਜਿਹੜੇ ਜੀਵ ਇਸੇ ਤਰ੍ਹਾਂ ਤੁਰੇ ਆਉਂਦੇ ਜਾਂਦੇ ਰਹਿੰਦੇ ਨੇ, ਨਾਮ ਨਹੀਂ ਜਪਦੇ। ਜਿਨ ਕੋ ਭੈ ਦਿਆਲ ਤਿਨ ਸਾਧੂ ਸੰਗ ਭਇਆ। ਜਿਸ ਜੀਵ ਉੱਤੇ ਪ੍ਰਮਾਤਮਾ ਦਇਆਵਾਨ ਹੋ ਜਾਂਦਾ ਹੈ, ਗੁਰੂ ਪਿਆਰਿਓ ਖੁਸ਼ ਹੋ ਜਾਂਦਾ ਹੈ, ਉਹ ਜੀਵ ਨੂੰ ਗੁਰੂ ਦੀ ਸਤ ਸੰਗਤ ਪ੍ਰਾਪਤ ਹੋ ਜਾਂਦੀ। ਜਿਵੇਂ ਆਪ ਸਰਬੱਤ ਸੰਗਤਾਂ ਬੈਠੇ ਹੋ, ਗੁਰੂ ਦੀ ਸਤ ਸੰਗਤ ਦੇ ਵਿੱਚ ਉਹ ਜੀਵ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਉਹ ਪ੍ਰਮਾਤਮਾ ਦੀ ਖੁਸ਼ੀ ਹੁੰਦੀ ਹੈ। ਉਹ ਕਰਮਾਂ ਵਾਲੇ, ਭਾਗਾਂ ਵਾਲੇ ਹੁੰਦੇ ਨੇ ਜਿਹੜੇ ਗੁਰੂ ਦੀ ਸਤ ਸੰਗਤ ਦੇ ਵਿੱਚ ਆਣ ਕੇ ਬੈਠਦੇ ਨੇ, ਗੁਰੂ ਦਾ ਹਰ ਜਸ ਸੁਣਦੇ ਨੇ, ਕਥਾ ਕੀਰਤਨ ਸੁਣਦੇ ਨੇ, ਗੁਰੂ ਦੇ ਚਰਨਾਂ ਵਿੱਚ ਸੀਸ ਝੁਕਾਉਂਦੇ ਨੇ। ਉਹ ਭਾਗਾਂ ਵਾਲੇ ਜੀਵ ਹੁੰਦੇ ਨੇ। ਅੰਮ੍ਰਿਤ ਹਰ ਕਾ ਨਾਮ ਤਿੰਨੀ ਜਨੀ ਜਪ ਲਿਆ।
ਹਰੀ ਪਰਮਾਤਮਾ ਦਾ ਅੰਮ੍ਰਿਤ ਨਾਮ ਜਿਹੜੇ ਗੁਰੂ ਦੀ ਸਤ ਸੰਗਤ ਕਰਦੇ ਨੇ, ਉਹ ਗੁਰੂ ਪਿਆਰਿਓ ਜਪ ਲੈਂਦੇ ਨੇ, ਭਾਵ ਚੇਤੇ ਕਰ ਲੈਂਦੇ ਨੇ, ਯਾਦ ਕਰ ਲੈਂਦੇ ਨੇ, ਪ੍ਰਾਪਤ ਕਰ ਲੈਂਦੇ ਨੇ ਨਾਮਦਾਨ ਦੀਆਂ ਦਾਤਾਂ ਜਿਹੜੇ ਗੁਰੂ ਦੀ ਸੰਗਤ ਵਿੱਚ ਆਉਂਦੇ ਨੇ। ਖੋਜੇ ਕੋਟ ਅਸੰਖ ਬਹੁਤ ਅਨੰਤ ਕੇ, ਲੱਖਾਂ ਕਰੋੜਾਂ ਅਣਗਿਣਤ ਜੀਵ ਪਰਮਾਤਮਾ ਨੂੰ ਖੋਜਦੇ ਫਿਰਦੇ ਨੇ, ਪਰ ਫਿਰ ਵੀ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਉਂਦੇ, ਪਰਮਾਤਮਾ ਨੂੰ ਲੱਭਦੇ ਨਹੀਂ। ਜਿਸ ਬੁਝਾਏ ਆਪ ਨੇੜਾ ਤਿਸ ਹੈ, ਜਿਸ ਜੀਵ ਉੱਤੇ ਪਰਮਾਤਮਾ ਆਪ ਖੁਸ਼ ਹੋ ਜਾਂਦਾ, ਦਿਆਲ ਹੋ ਜਾਂਦਾ, ਦਇਆਵਾਨ ਹੋ ਜਾਂਦਾ, ਉਸ ਨੂੰ ਬੁਝਾ ਦਿੰਦਾ ਬੁਝਾਰਤ ਕਿ ਮੈਂ ਭਾਈ ਤੇਰੇ ਅੰਦਰ ਹੀ ਬੈਠਾ, ਲੱਭ ਲੈ ਮੈਨੂੰ, ਇੱਥੇ ਬੈਠਾ ਹੀ ਮੈਂ। ਤੇ ਉਸ ਨੂੰ ਨੇੜੇ ਹੋ ਜਾਂਦਾ, ਕਿਉਂਕਿ ਅਸੀਂ ਬਾਹਰ ਭਾਲਦੇ ਹਾਂ, ਦੂਰ ਹੈ ਸ਼ਾਇਦ ਪਰਮਾਤਮਾ, ਉਹ ਤਾਂ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਾਡੇ ਵਿੱਚ ਹੀ ਬੈਠਾ, ਸਦਾ ਸਾਡੇ ਕੋਲ ਹੈ, ਕਿਤੇ ਦੂਰ ਨਹੀਂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੂ। ਹੇ ਪਰਮਾਤਮਾ, ਮੈਨੂੰ ਤੂੰ ਵਿਸਰੀ ਨਾ, ਭੁੱਲ ਨਾ ਜਾਵੇਂ ਦਾਤਾਰ, ਆਪਣਾ ਕਿਰਪਾ ਕਰਕੇ ਮੈਨੂੰ ਨਾਮ ਬਖਸ਼। ਜਿਹੜੇ ਗੁਰਮੁਖ ਜਨ ਨੇ ਇਹ ਬੇਨਤੀ ਅਰਦਾਸ ਕਰਦੇ ਨੇ ਕਿ ਪਰਮਾਤਮਾ ਤੂੰ ਸਾਨੂੰ ਵਿਸਰੇ ਨਾ, ਭੁੱਲ ਨਾ ਜਾਵੀਂ, ਤੇ ਆਪਣਾ ਕਿਰਪਾ ਕਰਕੇ ਦਾਤਾਰ ਪਾਤਸ਼ਾਹ ਸਾਨੂੰ ਨਾਮ ਦੇ, ਸਾਨੂੰ ਨਾਮ ਬਖਸ਼। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਹੇ ਪਰਮਾਤਮਾ, ਮੈਂ ਨਾਨਕ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਮੈਂ ਤੇਰੇ ਗੁਣ, ਤੇਰੀ ਸਿਫਤ ਸਲਾਹ, ਤੇਰੀ ਸ਼ਲਾਘਾ ਦਿਨ ਰਾਤ ਕਰਦਾ ਰਵਾਂ। ਮੇਰੇ ਮਨ ਦੇ ਵਿੱਚ ਇਹੋ ਜਿਹੀ ਤਾਂਘ ਲਾ, ਇਹੋ ਮੇਰੇ ਮਨ ਦੇ ਵਿੱਚ ਚਾਅ ਪੈਦਾ ਕਰ, ਮੇਰੇ ਮਨ ਦੇ ਵਿੱਚ ਇਹੋ ਚਾਅ ਹੈ ਕਿ ਤੇਰੇ ਗੁਣ ਦਿਨ ਰਾਤ ਗਾਉਂਦਾ ਹੀ ਰਵਾਂ, ਤੇਰੀ ਸਿਫਤ ਸਲਾਹ ਕਰਦਾ ਰਵਾਂ। ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਪਰਮਾਤਮਾ ਤੂੰ ਆਪਣੀ ਸਿਫਤ ਸਲਾਹ ਬਖਸ਼ ਦਿੰਦਾ ਹੈ, ਉਹ ਜੀਵ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਸੋ ਇਹ ਸੀ ਗੁਰੂ ਪਿਆਰਿਓ ਅੱਜ ਦੇ ਹੁਕਮਨਾਮੇ ਦੀ ਵਿਚਾਰ।